ਇੱਥੇ ਸੱਠ ਸੱਤਰ ਕਿੱਲਾ ਹੋ ਗਿਆ ਸਾਡੇ ਏਰੀਏ 'ਚ, ਮਤਲਬ ਜੀ ਸਾਡੇ ਬਾਹਰ ਢਾਣੀਆਂ ਹੈਗੀਆਂ ਨੇ। ਅਗਾਂਹ ਤਾਂ ਬਾਕੀ ਤਾਂ ਸਾਰਾ ਏਰੀਆ ਡੁੱਬ ਗਿਆ, ਮਤਲਬ ਪਾਣੀ ਸਾਰੀ ਥਾਂ ਫੇਰਾ ਢਾਣੀਆਂ 'ਚ ਘਰਾਂ ਪਾਣੀ ਅੰਦਰ ਵੜ ਗਏ। ਸਮਾਨ ਸਮੂਨ ਕੋਈ ਡੁੱਬਿਆ ਫਿਰਦਾ, ਕੋਈ ਤਾਂ ਕਿਤੇ ਫਿਰਨਾ ਚਾਹੀਦੀ ਫਿਰਨੇ, ਤੇ ਬੜਾ ਮੁਸ਼ਕਲ ਸਾਡੇ ਨੇ ਤਾਂ ਹੋਇਆ ਖੜਾ ਕੰਮ, ਬੜੀ ਹਾਲਤ ਭੈੜੀ ਹੋ ਰਹੀ ਹੈ। ਪਿੰਡ ਦੇ ਬਾਹਰ ਆਸ ਪਾਸੇ ਵੀ ਬੰਨ ਤੋਂ ਲੈ ਕੇ ਸਾਰਾ ਨੁਕਸਾਨ ਹੀ ਨੁਕਸਾਨ ਹੀ ਹੈ। ਬੰਨ ਪਾ ਦਰਿਆ ਨੂੰ ਲਾਬਾ ਜੰਗੜ ਬੈਣੀ ਇੱਕ ਨੰਬਰ ਹੋਇਆ ਇੱਥੇ ਬੈਣੀ ਸਾਰਿਆਂ ਨੂੰ ਮਤਲਬ ਫਸਲਾਂ ਦਾ ਨੁਕਸਾਨ ਕਿ ਪਾਣੀ ਵੜ ਗਿਆ ਪਿੰਡਾਂ ਕੇ, ਕੋਈ ਬੰਨ ਬੰਨੀ ਬੈਠੇ ਨੇ, ਕੋਈ ਕਿਵੇਂ ਘਰਾਂ ਵਿੱਚ ਆਪੋ ਦੇ ਘਰ ਬ- ਕਿਸੇ ਬਚੇ ਨੇ, ਕਿਸੇ ਨਹੀਂ ਬਚੇ।
ਮਕਾਨਾਂ ਨੂੰ ਕੋਈ ਨੁਕਸਾਨ ਪਹੁੰਚਿਆ ਵੇ ਘਰਾਂ?
ਹਾਂਜੀ ਹਾਂ, ਨੁਕਸਾਨ ਕਿਤੇ ਪਾਣੀ ਵੜਿਆ ਤਾਂ ਉਹ ਸਭ ਬਹਿ ਗਏ ਨੇ, ਪਾੜ ਹੀ ਗਏ ਨੇ, ਗਲੇੜਾ ਛੱਡ ਗਏ ਨੇ ਤੇ ਦਰਵਾੜਾ ਵਾ ਵੱਡੀ ਵੱਡੀ ਹੋ ਗਈਆਂ ਨੇ। ਬੜਾ ਮਾੜਾ ਸਾਡਾ ਸਵੇਰ ਦਾ ਪਤਾ ਲੱਗਾ ਹੈ ਕਿ ਪਾਣੀ ਖਲੋ ਚੁੱਕਾ।
ਖੜ ਗਿਆ ਹੈ।
ਹਾਂ, ਖੜ ਗਿਆ ਜੀ, ਅਗਾਂਹ ਵਧਣ ਖਲੋ ਗਏ। ਸਾਡੇ ਬਣੇ ਕੋਈ ਕੋਈ ਆਇਆ ਨਹੀਂ, ਕੋਈ ਕਿਸੇ ਬੰਦੇ ਨਹੀਂ ਕੀਤੀ, ਕੁਛ ਨਹੀਂ ਆਇਆ। ਸਮਾਨ ਜਿਹੜਾ ਉੱਤੇ ਹੁਣ ਕੱਲ ਮੀਂਹ ਆਇਆ ਤੇ ਉੱਤੇ ਘਣਾ ਦਾ ਭਿੱਜ ਗਿਆ ਤੇ ਉੱਤੇ ਰੱਖਾ ਕੋਠਿਆਂ ਦੇ, ਤੇ ਉਹ ਸਾਡੇ ਕੋਲ ਨਾ ਕਾਗਜ਼ ਨਾ ਕੁਛ, ਕਿਤੇ ਬਾਹਰ ਹੀ ਕਾਨ ਦਾਣਾ ਫੱਕਾ ਬੇ ਬੈਠੇ ਅੰਦਰੋਂ ਕੱਢ ਦੇ। ਕੀ ਕੀਤਾ ਜਾ?
ਸੜਕ ਤੇ ਕਿੰਨਾ ਕਿੰਨਾ ਪਾਣੀ ਹੋਏਗਾ?
ਇੱਥੇ ਹੈਗਾ ਲੱਖ ਰੁਪਏ ਜਿੱਡਾ ਪਾਣੀ ਆ, ਚਾਰ ਪੰਜ ਨੂੰ ਉੱਤੇ ਹੀ ਆ।
ਚਾਰ ਪੰਜ ਫੁੱਟ ਤੱਕ ਹੈਗਾ।
ਹਾਂ।
ਇੱਥੇ ਬੰਦਾ ਤੁਰ ਕੇ ਲੰਘ ਸਕਦਾ ਜੇ ਕਿਸ ਤਰ੍ਹਾਂ?
ਬਈ ਤਗੜਾ ਬੰਦਾ ਲੱਗ ਸਕਦਾ, ਮਾੜਾ ਨਹੀਂ ਲੱਗ। ਸਾਰੀ ਬਾਕੀ ਆਓ ਜੋ ਸਾਰੀ ਬੰਦ ਹੈ। ਕੀ ਕਰਨਾ ਚਾਹੀਦਾ ਵੀ ਸਾਡਾ ਜਿਹੜਾ ਫਸਲਾਂ ਦਾ ਨੁਕਸਾਨ, ਅੱਗੇ ਮੂੰਗੀਆਂ ਸਾਰੀ ਡੁੱਬ ਗਈਆਂ, ਜੇ ਮੂੰਗੀ ਡੁੱਬ ਗਈ ਤਾਂ ਮੀਂਹਾਂ ਨਾਲ ਕੋਈ ਪਾਣੀ ਪੈ ਗਿਆ ਤੇ ਉੱਤੋਂ ਜਾਈ ਝੋਨਾ ਲਾ ਝੋਨਾ ਵੀ ਗਿਆ ਨਾ। ਸਾਡੇ ਕੁਛ ਪਲੇ ਤਥਾ ਗਿਆ ਤਾਂ ਭੁੱਖੇ ਬੰਗਾਲੀ ਹੋ ਗਏ ਸਾਹਿਬ। ਆਪ ਜੀ ਸਾਡੇ ਹੁਣ ਵੀ ਸਰਕਾਰ ਨੂੰ ਪਤਾ ਹੀ ਹੈ ਵੀ ਕਿੱਲੇ ਦੇ ਇੰਨਾ ਲੱਖ ਤੋਂ ਘੱਟ ਕਿੱਲੇ ਦੇ ਨਿਕਲਦਾ ਹੀ ਨਹੀਂ ਝੋਨਾ, ਤੇ ਅਗਾਂਹ ਹੁਣ ਸਰਕਾਰ ਦੀ ਮਰਜ਼ੀ ਕੀ ਯਾਰ ਪਾ ਸਕਦੀ ਹੈ, ਕੀ ਨਹੀਂ ਪਾ ਸਕਦੀ। ਹੁਣ ਸਾਡੇ ਫਸਲ ਦੋ ਡੁੱਬ ਗਏ ਸਾਹਿਬ ਨੇ, ਤੇ ਸਾਨੂੰ ਵੱਧ ਤੋਂ ਵੱਧ ਦਿੱਤਾ ਜਾਵੇ ਤਾਂ ਸਾਫੀ ਉਤਾਂਹ ਹੋ ਜਾਵਾਂਗੇ। ਹੁਣ ਤਾਂ ਇੱਥੇ ਦਸ ਸਾਲ ਨਹੀਂ ਥੱਲੇ ਉਤਾਂ ਆਉਂਦੇ, ਅੱਜ ਤੱਕ ਦਿਹਾੜੀ ਤੇ ਹੀ ਰਹਿ ਗਏ, ਨਾ ਸਾਨੂੰ ਆੜ੍ਹਤੀ ਦੇਣ ਨਾ ਆੜ੍ਹਤੀ ਹੁੰਦੇ ਪਰ ਅੱਗੇ ਨਾ ਤੇ ਡੁੱਬ ਗਏ।
ਨੁਕਸਾਨ ਬਹੁਤ ਹੋ ਗਿਆ ਜੀ। ਕਿੱਲੇ ਤਾਂ ਦੇਖ ਹੀ ਰਹੇ ਨੇ ਵੀ ਸਾਰਾ ਪਾਣੀ ਪਾਣੀ ਫਿਰਦਾ ਹੈ। ਫਿਰ ਸੁੱਕ ਦਿਸੀ ਨਾ ਦੱਸ ਦਿਓ।
ਜਿਹੜੀ ਇਹ ਢਾਣੀ ਦੀ ਗੱਲ ਕਰੀਏ, ਇੱਥੇ ਕਿੰਨੇ ਕੁ ਕਿੱਲੇ ਹੋਏਗਾ ਨੁਕਸਾਨ ਜਿਹੜਾ ਹੋਇਆ?
ਇੱਥੇ ਪੈਂਹਠ ਸੱਤਰ ਕਿੱਲਾ ਲਗਭਗ ਹੈਗਾ ਇੱਥੇ ਨੇੜੇ ਨੇੜੇ ਜਿਹੜਾ ਅੱਗੇ ਡੁੱਬ ਚੁੱਕਿਆ ਹੈ।
ਝੋਨਾ ਬਿਲਕੁਲ ਡੁੱਬ ਚੁੱਕਿਆ।
ਕੋਈ ਪੱਠਾ ਨਹੀਂ ਰਹਿ ਗਿਆ, ਤੂੜੀ ਲੁੜ ਗਈ, ਨੀਵੀਂ ਥਾਂ ਤੇ ਤੂੜੀ ਹੈ।
ਆਹ ਸੜਕ ਤੇ ਵੀ ਕਾਫੀ ਪਾਣੀ ਹੈਗਾ ਹੈ, ਇੱਥੇ ਵੀ ਰਸਤਾ ਬੰਦ ਹੋ ਗਿਆ।
ਹਾਂਜੀ, ਇੱਥੇ ਬੰਦ ਹੋ ਗਿਆ। ਇੱਥੋਂ ਕਰੀਬਨ ਤਾਂ ਵੀ ਸਾਰੇ ਪਿੰਡਾਂ ਦਾ ਜੋ ਕੋਈ ਨਵੀਂ ਪੁਲ ਚੱਲਦੀ ਹੈ, ਰਸਤਾ ਇਹੀ ਚੱਲਦਾ ਹੈ। ਹੁਣ ਤਾਂ ਉਹ ਪੁਲ ਵੀ ਬੰਦ ਹੋ ਗਈ ਤੇ ਪਿੰਡਾਂ ਦਾ ਸਾਰਿਆਂ ਦਾ ਲਿੰਕ ਟੁੱਟਾ ਹੈ ਇਹਦੇ ਨਾਲ।
ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ ਪਿੰਡਾਂ ਦਾ? ਸੜਕ
ਇੱਥੇ ਚਾਰ ਚਾਰ ਫੁੱਟ ਹੋਏਗਾ।
ਰਸਤਾ ਬਿਲਕੁਲ ਬੰਦ ਹੈ, ਪੈਦਲ ਨਹੀਂ ਜਾ ਸਕਦਾ ਉਹ।
ਬੰਦ ਹੈ। ਪੈਦਲ ਉਹ ਵੀ ਜਿਹੜਾ ਕੋਈ ਮਾੜਾ ਮੋਟਾ ਹੱਥ ਪੈਰ ਮਾਰ ਸਕਦਾ ਉਹ ਹੀ ਵੜਦਾ, ਦੂਜਾ ਕੌਣ ਵੜਦਾ? ਮਕਾਨਾਂ ਨੂੰ ਦਰਾੜਾਂ ਪੈ ਗਈਆਂ ਨੇ ਜੀ ਜਿਹੜਾ ਪਾਣੀ ਪੈਣ ਕਰਕੇ।
ਕਿੰਨੇ ਕੁ ਮਕਾਨਾਂ ਨੂੰ ਨੁਕਸਾਨ ਹੋਇਆ?
ਮਕਾਨ ਹੋ ਗਏ ਅੱਠ ਦਸ ਬਾਰਾਂ।
ਤੇ ਕੋਈ ਮਦਦ ਪਹੁੰਚੀ ਹੋਵੇ ਤਾਂ?
ਕੋਈ ਨਹੀਂ ਥਿਆ ਜੀ, ਕੋਈ ਨਹੀਂ ਪਹੁੰਚੇ ਇੱਥੇ, ਪੁਲ ਤੋਂ ਪਿਛਾਂ ਹਟ ਜਾਂਦੇ। ਗੁਜ਼ਾਰਾ ਔਖਾ ਹੀ ਚੱਲ ਰਿਹਾ ਹੁਣ ਕੀ, ਇੱਥੇ ਕੋਈ ਵੀ ਨਹੀਂ ਆਇਆ, ਨਾ ਰਾਸ਼ਨ ਨਾ ਕੋਈ ਗੇੜਾ ਹੀ ਨਹੀਂ ਸਕਣਾ ਕੋਈ ਮਾਰਨ ਆਇਆ। ਮੰਗ ਸਾਡੇ ਜਿਹੜੇ ਆ ਮੁਸੀਬਤ ਆਈ, ਇਸ ਦਾ ਹੱਲ ਕੱਢਾ ਜਾਵੇ, ਕੋਈ ਦਿੱਤਾ ਜਾਵੇ ਮਾਲ ਦਾ ਚਾਰਾ, ਕੋਈ ਜੀਆਂ ਦਾ, ਕੋਈ ਜੋ ਵੀ ਸਰਕਾਰ ਦਾ ਹੈ। ਮੁਆਵਜ਼ਾ ਤਾਂ ਸਰਕਾਰ ਨੇ ਪੂਰਾ ਦੇਣਾ ਕੀ ਹੈ? ਅਸੀਂ ਤਾਂ ਪੰਜਾਹ ਹਜ਼ਾਰ ਕਿੱਲੇ ਦੀ ਮੰਗ ਕਰਦੇ ਹਾਂ ਘੱਟ ਤੋਂ ਘੱਟ ਵੀ, ਸਰਕਾਰ ਇੰਨਾ ਦੇਣਾ ਔਖਾ ਹੈ।
ਪਿਛਲੀ ਵਾਰ ਤਾਂ ਜਦੋਂ ਅਠਾਹਠ ਅਠਾਹਠ ਤੋਂ ਦਿੱਤਾ ਗਿਆ ਸੀ, ਉਹ ਵੀ ਤਾਂ ਕਾਫੀ ਘੱਟ ਸੀ।
ਬਹੁਤ ਘੱਟ ਸੀ, ਉਹ ਵੀ ਕੋਈ ਘਣੇ ਤਾਂ ਰਹਿ ਗਏ, ਤਕਰੀਬਨ ਤਾਂ ਨਹੀਂ ਦਿੱਤਾ ਨਾ।
ਹੂੰ।
ਮਕਾਨਾਂ ਦਾ ਤਾਂ ਹੁਣ ਵੇਖੋ ਜੀ, ਦੋ ਦੋ ਲੱਖ, ਢਾਈ ਢਾਈ ਲੱਖ ਲੱਗਦਾ ਹੈ ਕੋਈ, ਇਹ ਤਾਂ ਸਰਕਾਰ ਨੂੰ ਹੀ ਪਤਾ ਹੈ, ਕੋਈ ਮੇਰਾ ਜ਼ਿਮੀਂਦਾਰ ਨੂੰ ਪਤਾ ਨਹੀਂ, ਸਰਕਾਰ ਨੂੰ ਹੀ ਪਤਾ ਹੈ। ਹੁਣ ਐਵੇਂ ਬੇਮਲੂਮਾ ਜਾਂ ਸ਼ੱਕ ਚ ਚ ਹੈਗਾ ਵੀ ਘਟਦਾ ਪਿਆ।
ਪਾਣੀ ਘੱਟ ਰਿਹਾ।
ਹਾਂ।
ਨੁਕਸਾਨ ਵੀ ਕਾਫੀ ਹੋ ਗਿਆ ਇੱਥੇ ਜੀ। ਆਸ-ਪਾਸ ਪਿੰਡ ਦੋਨਾਂ ਨਨਕਾ ਢਾਣੀਆਂ ਦੇ ਜਿਹੜੇ ਸਾ- ਸਾਈਡਾਂ ਦੇ ਜਿੰਨਾ ਵੀ ਝੋਨਾ ਖੜਾ, ਸਾਰਾ ਡੁੱਬ ਚੁੱਕਾ ਝੋਨਾ ਜਿੰਨਾ ਵੀ ਗਿਆ, ਬਹੁਤ ਬਹੁਤ ਨੁਕਸਾਨ ਹੋਇਆ ਜੀ। ਪਿੰਡ ਦੋਨਾਂ ਨਾਨਕਾ ਪਿੱਛੇ ਖੜਾ ਜੀ, ਇਹ ਢਾਣੀਆਂ ਸੰਪਰਕ ਟੁੱਟ ਗਿਆ। ਪਾਣੀ ਕਾਫੀ ਤਿੰਨ ਚਾਰ ਚਾਰ ਫੁੱਟ ਸੜਕਾਂ ਤੇ ਹੋ ਗਿਆ ਤੇ ਢਾਣੀਆਂ 'ਚ ਪਾਣੀ ਬਹੁਤ ਪੈ ਚੁੱਕਾ ਹੈ। ਕੋਈ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ। ਇਹ ਇੱਥੇ ਪੱਚੀ ਤੀਹ ਘਰ ਹੈਗੇ ਨੇ ਜੀ। ਢਾਣੀ ਕਰਤਾਰ ਸਿੰਘ ਦੋਨਾਂ ਨਾਨਕਾ ਜੋ ਢਾਣੀਆਂ ਵੱਜਦੀਆਂ ਨੇ ਜੀ। ਇੱਥੇ ਪਾਣੀ ਜੀ ਵੜ ਗਿਆ, ਕੋਠੇ 'ਚ ਪਾਣੀ ਵੜ ਗਿਆ ਥੱਲੇ ਨੀਆਂ ਦੇ, ਜਿੱਥੇ ਪਾਣੀ ਪਹੁੰਚ ਗਿਆ ਸਮਝੋ ਤਾਂ ਕੋਠੇ।
ਬਾਥਰੂਮ ਫਲੱਸ਼ ਵੀ ਗਏ।
ਹਾਂ।
ਕੋਈ ਦਰਾੜਾਂ ਪਈਆਂ ਹੋਣ ਤੇ?
ਹਾਂਜੀ ਹਾਂਜੀ, ਦਰਾੜਾਂ ਪੈ ਗਈਆਂ।
ਕਿੰਨੇ ਕੁ ਮਕਾਨ ਨੂੰ ਪੈ ਗਈਆਂ?
ਤਕਰੀਬਨ ਸਾਰੇ ਮਕਾਨਾਂ ਨੂੰ ਪਾਣੀ ਪਹੁੰਚ ਚੁੱਕਿਆ ਜੀ। ਉੱਥੇ ਤਿੰਨ ਚਾਰ ਸੌ ਕਿੱਲੇ 'ਚ ਪਾਣੀ ਪਹੁੰਚ ਗਿਆ ਜੀ। ਜਿਹੜੀ ਨੀਵੀਂ ਜਗ੍ਹਾ ਜਗ੍ਹਾ ਤੇ ਝੋਨਾ ਹੈ, ਉਹ ਤਾਂ ਜਮਨ ਦਿਸ ਰਿਹਾ। ਜਿਹੜੀ ਉੱਚੀ ਜਗ੍ਹਾ ਤੇ ਖੜਾ ਝੋਨਾ, ਪਾਣੀ ਖੜਾ ਹੁੰਦੇ ਚ ਵੀ ਉਹ ਮਾੜਾ ਮਾੜਾ ਕੋਈ ਵੇਖ ਰਿਹਾ ਜੀ। ਕੋਈ ਰਾਸ਼ਨ ਨਹੀਂ, ਕੁਛ ਨਹੀਂ, ਕੋਈ ਪਾਣੀ ਦੀ ਇੱਥੇ ਪ੍ਰਬੰਧ ਨਹੀਂ ਜੀ। ਅੱਠ ਘੰਟੇ ਲਾਈਟ ਵੀ ਨਹੀਂ ਆ ਰਹੀ, ਸਪਲਾਈ ਵੀ ਬੰਦ ਹੈਗੀ। ਮੰਗ ਇਹ ਕਰਨਾ ਚਾਹੁੰਦੇ ਕਿ ਸਾਡੀ ਇੱਥੇ ਸਮੱਸਿਆ ਸੁਣਨ ਆ ਕੇ ਇੱਥੇ ਜੋ ਸਾਨੂੰ ਸਮੱਸਿਆ ਹੈ, ਮਸਲਾ ਹੱਲ ਕਰਨ ਉਹਨਾਂ ਦਾ ਜੀ।